ਮੈਂ ਫਾਹਾ ਲੈ ਕੇ ਮਰ ਜੂ, ਮੈਂ ਫਾਂਸੀ ਲੈ ਕੇ ਮਰ ਜੂ, ਮੁੰਡਾ ਕਹਿ ਰਿਹਾ ਆਪਣੀ ਘਰਵਾਲੀ ਨੂੰ। ਘਰਵਾਲੀ ਕਹਿੰਦੀ ਮੈਂ ਥਾਣੇ ਜਾਂਦੀ ਆ, ਤੇਰੇ ਬੁੰਡ ਤੇ ਪਟੇ ਪਵਾਉਂਗੀ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ? ਘਰਵਾਲੀ ਤੇ ਘਰਵਾਲਾ ਦੋਨੇ ਮੇਰੇ ਕੋਲ ਆਏ ਹੋਏ। ਗੱਲ ਕੀ ਹੋਈ ਆ ਸਾਰੀ?
ਗੱਲ ਬਈ ਇਹ ਥਾਣੇ ਚੱਲੀ ਆ ਯਾਰ।
ਕਾਹਤੋਂ ਥ- ਥਾਣੇ ਕਾਹਤੋਂ ਜਾਂਦੀ?
ਇਹ ਕਹਿੰਦੀ ਮੈਂ ਹੋਰ ਕੁੜੀਆਂ ਵੱਲ ਝਾਕਦਾਂਗਾ।
ਕੌਣ ਝਾਕਦਾ ਥਾਣੇ?
ਮੈਂ।
ਤੂੰ ਝਾਕਦਾ?
ਨਾ ਬਈ, ਮੈਂ ਤਾਂ ਨਹੀਂ ਝਾਕਦਾ, ਮੈਂ ਤਾਂ ਬਹੁਤ ਪਿਆਰ ਕਰਦਾ ਇਹਨੂੰ।
ਕਿੰਨਾ ਕੁ ਪਿਆਰ ਕਰਦਾ?
ਮੈਂ ਬਹੁਤ ਆਪਦੇ ਨਾਲ ਵੱਧ ਕੇ ਕਰਦਾ ਯਾਰ ਬਈ ਇਹਨੂੰ।
ਕੀ ਕਹਿ ਕੇ ਬੁਲਾਉਣਾ ਇਹਨੂੰ?
ਮੈਂ ਇਹਨੂੰ ਬੁੱਗੀ ਕਹਿੰਦਾ।
ਬੁੱਗੀ।
ਬੁੱਗੀ।
ਥਾਣੇ ਕਾਹਤੋਂ ਜਾਂਦੀ ਆ ਭੈਣੇ?
ਵੀਰੇ ਹੋਰ ਕੁੜੀਆਂ ਨਾਲ ਮੂੰਹ ਮਾਰਦੇ ਇਹ।
ਹੋਰ ਕੁੜੀਆਂ ਵੱਲ ਮੂੰਹ ਕਾਹਤੋਂ ਮਾਰਦਾ?
ਮੈਨੂੰ ਪਿਆਰ ਹੀ ਨਹੀਂ ਕਰਦਾ, ਪੁੱਛ ਲਓ। ਮੈਂ ਤਾਂ ਥਾਣੇ ਜਾਊਂਗੀ।
ਹੂੰ।
ਮੈਂ ਨਹੀਂ ਰਹਿੰਦੀ, ਮੈਂ ਰਹੂੰਗੀ, ਜਾਊਂਗੀ ਥਾਣੇ।
ਨਾਲੇ ਕਹਿੰਦੇ ਵੀ ਜਿਹੜੇ ਤੁ- ਤੁਸੀਂ ਪਹਿਲਾਂ ਮੁੰਡਿਆ ਸੀਗੇ।
ਹਾਂ ਵੀਰੇ, ਇਹਨੇ ਮੇਰੇ ਕੁੱਤੇ ਨੇ ਅੰਗ ਬਲਦਾਇਆ ਸਾਰੇ ਸਰੀਰ ਦੇ।
ਕੁੱਤੇ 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 ਨੇ?
ਹਾਂਜੀ।
ਅੰਗ ਬਦਲਾਏ ਕਾ- ਕਾਹਤੋਂ ਅੰਗ ਬਦਲਾਏ ਸਰੀਰ ਦੇ ਸਾਰੇ?
ਇਹ ਬਈ ਮੈਨੂੰ ਵਧੀਆ ਲੱਗਦਾ ਸੀ ਯਾਰ। ਇਹ ਇਹ ਪਹਿਲਾਂ ਮੁੰਡਾ ਸੀ ਬਈ, ਤੇ ਸਾਡਾ ਮੋਹ ਪਿਆਰ ਬਾਹਲਾ ਸੀ, ਤੇ ਫਿਰ ਮੈਂ ਇਹਦੇ ਅੰਗ ਹੀ ਬਦਲਾਤੇ ਯਾਰ।
ਹੂੰ ਹੂੰ ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅੰਗ ਬਦਲਾਤੇ, ਹੁਣ ਇਹ ਚੰਗੀ ਨਹੀਂ ਲੱਗਦੀ?
ਚੰਗੀ ਤਾਂ ਬਈ ਲੱਗਦੀ ਐ ਯਾਰ, ਹੁਣ ਇਹਨੂੰ ਮੈਂ ਨਹੀਂ ਚੰਗਾ ਲੱਗਦਾ। ਇਹ ਮੈਨੂੰ ਕਹਿੰਦੀ ਤੈਨੂੰ ਮੈਂ ਛੱਡਦੀ ਆ।
ਇਹ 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 ਤੇਰੇ ਤੇ ਝੂਠੇ ਇਲਜ਼ਾਮ ਲਾਉਂਦੀ ਹੈ ਮਤਲਬ?
ਇਲਜ਼ਾਮ ਲਾਉਂਦੀ ਐ ਯਾਰ ਬਈ। ਜੇ ਮੈਂ ਇਹਨੂੰ ਪਿਆਰ ਨਾ ਕਰਦਾ ਹੁੰਦਾ, ਹੁਣ ਮੈਂ ਭੱਜ ਜਾਂਦਾ ਇਹਨੂੰ ਛੱਡ ਕੇ।
ਹੂੰ।
ਬਈ ਮੈਨੂੰ ਪਿਆਰ ਨਾ ਕਰਦਾ ਹੁੰਦਾ, ਹੁਣ ਮੈਂ ਛੱਡ ਜਾਂਦਾ, ਨਾਲੇ ਇਹਦੇ ਤੇ ਪੈਸੇ ਲਾਉਂਦਾ ਯਾਰ ਬਈ ਮੈਂ।
ਫਿਰ ਕੋਈ ਹੋਊਗੀ ਵੀਰੇ ਦੀ ਬਾਹਰ ਕੋਈ ਹੋਊਗੀ ਤਾਂ ਹੀ ਕਹਿੰਦੇ ਆ ਇਹ।
ਹੈਂ? ਬਾਹਰ ਹੈਗੀ ਆ ਕੋਈ?
ਨਾ ਬਈ, ਹੈ ਨਹੀਂ।
ਇਹਨੂੰ ਹੀ ਪਿਆਰ ਕਰਦਾ? ਇਹ ਤਾਂ ਕਹਿੰਦਾ ਮੈਂ ਤੈਨੂੰ ਬੁੱਗੀ ਕਹਿ ਕੇ ਬੁਲਾਉਣਾ, ਇਹਨੂੰ ਮੈਂ ਬੜਾ ਪਿਆਰ ਕਰਦਾ ਕਹਿੰਦੇ।
ਮੈਂ ਇਹਨੂੰ ਕਰਦਾ।
ਵੀਰੇ ਮੇਰੇ ਕੋਲ ਤਾਂ ਅੱਜ ਆਇਆ ਰਾਤ ਨੂੰ, ਕਿਤੇ ਪਹਿਲਾਂ ਤਾਂ ਘਰੇ ਦਿਸਿਆ ਨਹੀਂ ਮੈਨੂੰ।
ਹੂੰ। ਸਰੀਰ ਦੇ ਅੰਗ ਸਾਰੇ ਬਦਲਾ ਦੇ, ਪਹਿਲਾਂ ਮੁੰਡਾ ਸੀ ਤੂੰ?
ਪਹਿਲਾਂ ਮੈਂ ਮੁੰਡਾ ਸੀ, ਹੁਣ ਮੈਂ ਕੁੜੀ ਬਣ ਗਈ।
ਹਾਂ। ਕਦ ਕਿੱਥੇ ਕਿ- ਪਿਆਰ ਕਿੱਥੇ ਹੋਇਆ ਸੀਗਾ?
ਪਿਆਰ ਵੀਰੇ ਸਾਨੂੰ ਚੁੰਗਾਂ ਵਾਲੀ।
ਚੁੰਗਾ ਵਾਲੀ? ਚੁੰਗਾ ਵਾਲੀ ਕਿਹੜਾ ਪਿੰਡ ਆ?
ਇਹ ਹੈਗਾ ਬਈ।
ਵਿਆਹ ਤੇ ਗਏ ਸੀ।
ਹੈ?
ਵਿਆਹ ਤੇ ਆਈ ਸੀ, ਮੈਂ ਵਿਆਹ ਤੇ ਗਈ ਸੀ।
ਚੁੰਗਾ ਵਾਲਾ ਪਿੰਡ ਕਾਹਤੋਂ ਨਾ ਨਾ ਕਾਹਤੋਂ ਪਿਆ ਸੀ?
ਵੀਰੇ ਪਿੰਡ ਹੀ ਚੁੰਗਾਂ ਵਾਲਾ ਉਹ।
ਚੁੰਗਾ ਦਾ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪਿਆਰ, ਇਹ ਲੋਕ ਕਿੱਧਰ ਜਾ ਰਹੇ ਆ ਯਾਰ। ਇਹ ਮੁੰਡਾ ਸੀ ਤੇ ਇਹ ਇਸ ਬਾਈ ਨੇ ਇਹਦੇ ਪਿਆਰ ਦੇ ਵਿੱਚ ਇਹਦੇ ਸਰੀਰ ਦੇ ਸਾਰੇ ਅੰਗ ਬਦਲਾਤੇ। ਹੁਣ ਕੁੜੀ ਦਾ ਕਹਿਣਾ ਇਹ ਆ ਵੀ ਇਹ ਹੋਰ ਕੁੜੀਆਂ ਵੱਲ ਵੇਂਦਾ, ਮੇਰੇ ਵੱਲ ਨਹੀਂ ਵੇਂਦਾ। ਅੱਛਾ, ਤੇਰੇ ਵੱਲ ਵੇਖਦਾ ਨਹੀਂ ਇਹ?
ਨਾ ਨਾ ਵੀਰੇ, ਜਮਾਂ ਹੀ ਨਹੀਂ।
ਕ- ਕਿੰਨੇ ਦਿਨ ਹੋ ਗਏ ਤੇਰੇ ਵਿਆਹ ਹੋਏ ਨੂੰ?
ਮੇਰੇ ਵਿਆਹ ਹੋਏ ਨੂੰ ਮਹੀਨਾ ਹੋ ਗਿਆ ਵੀਰੇ।
ਮਹੀਨਾ ਹੋ ਗਿਆ। ਸਰੀਰ ਦੇ ਅੰਗ ਪਹਿਲਾਂ ਬਦਲਾਏ ਆ?
ਹਾਂ, ਦੋ ਮਹੀਨੇ ਪਹਿਲਾਂ ਬਲਦਾ।
ਦੋ ਮਹੀਨੇ ਪਹਿਲਾਂ ਬਦਲਾਏ ਆ ਤੇ ਹਜੇ ਤੱਕ ਤਾਂ ਟਾਂਕੇ ਫਿਰ ਸਹੀ ਨਹੀਂ ਹੋਏ ਹੋਣੇ।
ਨਾ ਨਾ ਵੀਰੇ, ਇਹ ਤਾਂ ਦੁਖਦੇ ਆ ਟਾਂਕੇ।
ਦੁਖਦੇ ਤਾਂ ਹੀ ਨਹੀਂ ਆਉਂਦਾ ਹੋਣਾ ਫਿਰ ਨੇੜੇ।
ਵੀਰੇ ਆਉਣਾ ਅੱਗੇ, ਮਹੀਨਾ ਮਹੀਨਾ ਬਾਹਰ ਰਹਿੰਦਾ, ਪੁੱਛ ਲਓ ਕਿੱਥੇ ਗਿਆ ਸੀ ਹਜੇ ਵਿਆਹ ਨਹੀਂ ਹੋਇਆ।
ਬਾਈ ਕਿੱਥੇ ਜਾਣਾ ਹੋਣਾ ਮਹੀਨਾ ਮਹੀਨਾ ਬਾਹਰ, ਕਿੱਥੇ ਕਰਦਾ?
ਉਹ ਬਈ ਮੈਂ ਟਰੱਕ ਚਲਾਉਣਾ ਯਾਰ, ਤੇ ਮੈਂ ਹੁਣ ਗੇੜਾ ਲਾਉਣ ਜਾਂਦਾ ਹੁੰਦਾ, ਟਾਈਮ ਤੈਨੂੰ ਪਤਾ ਲੱਗ ਹੀ ਜਾਂਦਾ ਯਾਰ ਬਈ, ਗੁਜਰਾਤ ਕੰਨੀ ਜਾਂਦਾ ਮੈਂ।
ਹਾਂ।
ਹਾਂ, ਤੇ ਬਾਕੀ ਯਾਰ ਬਈ ਇਹਦੇ ਤੇ ਪੈਸੇ ਬਹੁਤ ਲਾਏ ਆ ਮੈਂ, ਠੀਕ ਹੈ ਨਾ।
ਕਿੰਨੇ ਰੁਪਏ ਲਾਤੇ ਇਹਦੇ ਸਰੀਰ ਤੇ?
ਇਹਦੇ ਘੱਟੋ ਘੱਟ ਮੈਂ ਲਾਤਾ ਉਹ ਪੰਜ ਸੱਤ ਲੱਖ ਰੁਪਈਆ ਬਈ ਯਾਰ।
ਪੰਜ ਸੱਤ ਲੱਖ ਰੁਪਏ ਲਾਤਾ?
ਹਾਂ ਬਈ, ਲਾਤਾ।
ਬਾਈ ਕਿਸੇ ਇਹਨੂੰ ਇਹ ਇਹਦੇ ਨਾਲ ਹੀ ਕਿਉਂ ਵਿਆਹ ਕਰਵਾਇਆ? ਤੇਰਾ ਮਨ ਹੈ ਨਹੀਂ ਸੀਗਾ ਵੀ ਕਿਸੇ ਕੁੜੀ ਨਾਲ ਕਰਵਾ ਲਾਂ ਵਿਆਹ?
ਨਾ ਬਈ ਯਾਰ, ਪਿਆਰ ਮੁਹੱਬਤ ਹੀ ਸਾਡਾ ਬਹੁਤ ਸੀ। ਬਾਕੀ ਉਹਨੇ ਯਾਰ ਪੁੱਛ ਲਾ ਤੂੰ, ਹੁਣ ਮੁੱਕਰੀ ਜਾਵੇ ਮੁੱਕਰੀ ਜਾਵੇ, ਪਰ ਆਪਾਂ ਇਹਦਾ ਸਾਥ ਨਹੀਂ ਛੱਡਿਆ ਯਾਰ।
ਸਾਥ ਨਹੀਂ ਛੱਡਿਆ ਕਦੇ ਤੇਰਾ?
ਮੈਂ ਵੀਰੇ ਰਹਿਣਾ ਹੀ ਨਹੀਂ ਬੱਸ ਇਹਦੇ, ਮੈਂ ਥਾਣੇ ਜਾਊਂਗੀ।
ਹੈਂ?
ਮੈਂ ਤਾਂ ਥਾਣੇ ਜਾ ਕੇ ਗੱਲ ਬਾਈ ਤੇ ਦਾਵਾ ਕਰਾਉਂਗੀ ਵੀਰੇ, ਮੈਂ ਜ- ਫਾਇਆ ਲਊਂਗੀ ਜਾਂ।
ਥਾਣੇ ਕੀ ਲੈਣ ਜਾਏਂਗੀ?
ਫਾਹਾ ਬਈ ਇਹ ਨਹੀਂ ਲੈਂਦੀ, ਇਹ ਮੈਨੂੰ ਦਵਾਊ ਫਾਹਾ ਯਾਰ, ਇਹ ਮੈਨੂੰ ਫਾਹਾ ਦਵਾਉਣ ਨੂੰ ਫਿਰਦੀ ਆ।
ਪਹਿਲਾਂ ਤੁਸੀਂ ਕੈਮਰਾ ਆਫ 'ਚ ਕਹੀ ਜਾਂਦੇ ਮੈਨੂੰ ਫਾਂਸੀ ਦੇ ਦਿਓ, ਮੈਨੂੰ ਫਾਂਸੀ ਦੇ ਦਿਓ।
ਉਹ ਹਾਂ ਬਈ ਅੱਕਾ ਬੰਦਾ ਯਾਰ ਹੁਣ ਕਰੇਗੀ ਯਾਰ, ਮੈਂ ਤਾਂ ਇਹਦਾ ਕਰਦਾ ਬਹੁਤ ਆ ਯਾਰ, ਹੁਣ ਇਹੀ ਨਹੀਂ ਮੇਰੇ ਰਹਿੰਦੀ ਯਾਰ।
ਹਾਂ, ਮਾਂ ਪਿਓ ਨੇ ਰੱਖ ਲਿਆ ਬਈ ਇਹਨੂੰ?
ਹਾਂ ਬਈ ਰੱਖ ਲੈ ਯਾਰ।
ਮਾਂ ਪਿਓ ਨੇ ਬੋਲਿਆ ਵੀ ਕਿਹਦੇ ਨਾਲ ਗੱਲ ਕਰਾਈ ਇਹਨੂੰ?
ਨਾ ਨਾ ਯਾਰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਯਾਰ, ਉਹਨਾਂ ਨੂੰ ਤਾਂ ਹੀ ਨਹੀਂ ਪਤਾ ਇਹ ਮੁੰਡਾ ਸੀ ਹਜੇ ਤੱਕ।
ਕਿ ਕੁੜੀ ਬਣਾ ਕੇ ਘਰੇ ਲੈ ਕੇ? ਅੱਛਾ।
ਸਾਰਾ ਕੁਝ ਧਾਰ ਧੂਰ ਕਾੜੇ ਨੇ ਮੈਂ ਬਣਾ ਕੇ ਬਾਹਰ ਦੇ ਬਾਹਰ ਸਾਰੀ ਸੈਟਿੰਗ ਕਰਕੇ, ਠੀਕ ਹੈ।
ਹੂੰ।
ਹਜੇ ਤਾਂ ਯਾਰ ਮੈਨੂੰ ਤਾਂ ਇਹਨੂੰ ਪਤਾ ਹੈਗਾ।
ਅੱਛਾ, ਤੇ ਇਹਦੇ ਮਾਂ ਪਿਓ ਨੂੰ ਨਹੀਂ ਪਤਾ ਤੇ ਵੀ ਤੂੰ ਕੁੜੀ ਆ ਕਿ ਮੁੰਡਾ?
ਨਾ ਵੀਰੇ।
ਉਹਨਾਂ ਨੂੰ ਇਹ ਪਤਾ ਵੀ ਇਹ ਕੁੜੀ ਆ, ਸਾਡੇ ਘਰ ਵਾਲੇ ਘਰ ਦੀ ਨੂੰਹ ਆ।
ਹਾਂਜੀ। ਹਾਂਜੀ।
ਤੇ ਫਿਰ ਤੈਨੂੰ ਕੀ ਹੋ ਗਿਆ? ਕਿਉਂ ਇਸ ਤੇ ਝੂਠੇ ਇਲਜ਼ਾਮ ਲਾਉਣੀ ਆ? ਟਰੱਕ ਤੇ ਕੰਮ ਕਰਦਾ, ਕਿਹਦੇ ਲਈ ਕਰਦਾ? ਤੇਰੇ ਲਈ ਕਰਦਾ। ਤੂੰ ਇਹੋ ਜਿਹੇ ਇਲਜ਼ਾਮ ਲਾਏਂਗੀ ਫਿਰ ਤਾਂ ਇਹ ਕੀ ਕਰੇ ਕਰੂਗਾ? ਹਾਂ ਬਈ।
ਵੀਰੇ ਮੈਂ ਤਾਂ ਬਸ ਇੱਕ ਗੱਲ ਕਹਿਨੀ ਆ, ਬਾਹਰ ਮੂੰਹ ਮਾਰੂਗਾ ਤਾਂ ਵੀਰੇ ਮੈਂ ਨਹੀਂ ਰਹਿੰਦੀ ਇਹਦੇ ਨਾਲ।
ਹੂੰ ਹੂੰ
ਇਹਨੂੰ ਪੁੱਛ ਲਓ, ਅੱਜ ਰਹਿਣਾ ਤੇ ਕੱਲ੍ਹ ਨੂੰ ਰੱਖਣਾ, ਮੈਂ ਨਹੀਂ ਰਹਿਣਾ ਫਿਰ।
ਬਈ ਤੂੰ ਟਰੱਕਾਂ ਦਾ ਕੰਮ ਛੱਡ ਦੇ ਫਿਰ ਯਾਰ, ਹੋਰ ਕੋਈ ਕੰਮ ਕਰ ਲੈ।
ਛੱਡ ਦੂੰਗਾ ਬਈ ਯਾਰ ਕੰਮ, ਇਹ ਮੇਰੇ ਰਹਿ ਪਏ ਯਾਰ, ਘਰ ਵਸਾਲੇ ਬਸ।
ਘਰ ਵਸਾਲਾ, ਵਧੀਆ ਰਹੇਂਗੀ, ਇਹ ਛੱਡ ਦੂਗਾ, ਕੋਈ ਚੱਕਰ ਨਹੀਂ।
ਵੀਰੇ ਬਹੁਤ ਟਾਈਮ ਹੋ ਗਿਆ ਕਹਿੰਦੇ ਨੇ ਇਹਨੂੰ, ਛੱਡ ਦੂੰਗਾ ਕੰਮ, ਵੀਰੇ ਜਮਾਂ ਨਹੀਂ ਛੱਡਦਾ ਇਹ।
ਹੂੰ।
ਫਿਰ ਮਸ਼ੀਨ ਤੇ ਵੱਜਦਾ ਕਿਰਪੈਨ ਤੇ ਵੀਰੇ ਬਾਹਰ ਜਗਰਾਤ।
ਜਗਰਾਤ, ਜਗਰਾਤ ਹੈ। ਤੂੰ ਅਹ, ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਵੀਰੇ ਹਰੀਕਾ।
ਨਾਲੇ ਪਹਿਲਾਂ ਚੁੰਗਾ ਕੀ ਕਹੀ ਜਾਂਦੀ।
ਉੱਥੇ ਵਿਆਹ ਤੇ ਸੀ ਬਈ,
ਉੱਥੇ ਵੀਰੇ ਵਿਆਹ ਗਈ ਸੀ।
ਅੱਛਾ, ਉੱਥੇ ਵਿਆਹ ਤੇ, ਉਹ ਵਿਆਹ ਤੇ ਗੱਲਬਾਤ ਹੋਈ ਸੀ।
ਵਿਆਹ ਤੇ ਗਏ ਸੀ। ਹਾਂ ਵਿਆਹ ਤੇ ਸੈੱਟ ਹੋਏ।
ਅੱਛਾ ਬਈ, ਕਿਵੇਂ ਪਿਆਰ ਹੋਇਆ ਬਈ ਇਹ ਤੈਨੂੰ? ਕਿਉਂ ਉਦੋਂ ਮੁੰਡਾ ਸੀ ਇਹ, ਇਹ ਤੈਨੂੰ ਕਿਵੇਂ ਲੱਗਿਆ? ਮਤਲਬ ਇਹਦੇ ਬ- ਬ- ਰਹਿਣ ਸਹਿਣਾ, ਉੱਠਣਾ ਬੈਠਣਾ?
ਵੀਰੇ ਵੀਰੇ ਲਿਹਾਜ਼ ਪੈ ਗਈ ਸਾਡੀ।
ਇਹ ਬਈ ਆਪਣੀ ਲਿਹਾਜ਼ ਸੀ, ਮੂੰਹ ਮੱਥਾ ਸੀ ਯਾਰ, ਇਹ ਥੋੜਾ ਜਿਹਾ ਊਂ ਵੀ ਗਲਤ ਸੀ, ਠੀਕ ਆ।
ਹੂੰ ਹੂੰ।
ਉੱਥੋਂ ਚੱਲ ਲਿਹਾਜ਼ ਪੈ ਗਈ ਯਾਰ, ਆਪਾਂ ਵਧੀਆ ਸਮਝਣ ਲੱਗ ਗਏ।
ਵਿਆਹ ਤੇ ਕਿਹਦੇ ਵਿਆਹ ਤੇ ਗਏ ਸੀਗੇ?
ਉੱਥੇ ਗਏ ਸੀ ਮਾਸੀ ਕੇ ਗਏ ਸੀ ਬਈ, ਗਾਂਹ ਦੀ ਗਾਂਹ ਗਏ ਸੀ।
ਹੂੰ। ਇਹ ਵੀ ਉੱਥੇ ਆਏ ਸੀ?
ਇਹ ਵੀ ਉੱਥੇ ਆਏ ਸੀ, ਇਹ ਮੁੰਡਾ ਸੀ ਬਈ।
ਇਹ ਮੁੰਡਾ ਸੀ?
ਤੇ ਲਿਹਾਜ਼ ਚੱਲ ਆਪਣੀ ਪੈ ਗਈ ਹਨਾ ਯਾਰ, ਭਰਾਵਾਂ ਵਾਂਗੂ ਵਰਤਣ ਲੱਗ ਗਏ ਅਸੀਂ, ਠੀਕ ਆ।
ਹੂੰ ਹੂੰ
ਤੇ ਉੱਥੋਂ ਫਿਰ ਗਾਂਹ ਦੀ ਯਾਰ ਸੈਟਿੰਗ ਹਿੱਲ ਗਈ ਤੇ ਇਹਦੇ ਤੇ ਆਪਾਂ ਪੈਸੇ ਹੀ ਲਾਤੇ ਯਾਰ ਪੰਜ ਸੱਤ ਲੱਖ ਰੁਪਈਆ, ਇਹਨੂੰ ਤਿਆਰ ਹੀ ਕਰਾਤਾ ਫਿਰ ਮੈਂ।
ਹੂੰ ਹੂੰ। ਤਿਆਰ ਕਰਾਤਾ।
ਹਾਂ ਮੈਂ ਕਿਹਾ ਚੱਲ ਯਾਰ ਆਪਾਂ ਜ਼ਿੰਦਗੀ ਤੋਂ ਇਕੱਠੇ ਹੀ ਜਾਵਾਂਗੇ, ਜੇ ਮਰ ਗਏ ਗੱਲ ਵੱਖਰੀ ਆ।
ਹੂੰ ਹੂੰ
ਹੁਣ ਯਾਰ ਬਈ ਇਹ ਸਾਥ ਛੱਡੀ ਜਾਂਦੀ ਐ, ਹਜੇ ਮਹੀਨਾ ਵਿਆਹ ਨੂੰ ਹੋਇਆ ਯਾਰ, ਐਦੂ ਪਹਿਲਾਂ ਤਾਂ ਇੱਕ ਹਿਸਾਬ ਦੀ ਯਾਰ ਤੂੰ ਲਿਹਾਜ਼ ਹੀ ਲਾ ਲਾ ਕਿ ਲਿਹਾਜ਼ ਹੀ ਸੀ, ਤੇ ਵਿਆਹ ਕਰਾਉਣ ਨੂੰ ਤਾਂ ਹਜੇ ਮਹੀਨਾ ਹੋਇਆ ਤਾਂ ਮਹੀਨੇ 'ਚ ਹੀ ਯਾਰ ਚੀਕ ਪਵਾਤੀ ਇਹਨੇ ਤੇ ਮੇਰੀ।
ਹੂੰ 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 ਹੂੰ। ਮਹੀਨਾ ਹੀ ਹੋਇਆ ਹੈ ਵਿਆਹ ਨੂੰ?
ਹਾਂ।
ਦੋ ਮਹੀਨੇ ਹੋਏ ਆ।
ਹਾਂ ਦੋ ਮੰਨ ਲਓ।
ਤੇ ਕਿਵੇਂ ਤੇਰੇ ਸੁਪਨੇ ਨਹੀਂ ਪੂਰੇ ਕਰਦਾ ਇਹ?
ਸੁਪਨੇ ਵੀਰੇ ਡੱਕਾ ਨਹੀਂ, ਮੈਨੂੰ ਕੁਛ ਨਹੀਂ ਦਵਾ ਕੇ ਦਿੰਦਾ, ਨਾ ਸਲਵਾਰ ਨਾ ਨਾਲਾ ਨਾ ਕੁਛ ਵੀ ਨਹੀਂ ਦਵਾ ਕੇ ਦਿੰਦਾ ਵੀਰੇ।
ਸਲਵਾਰ ਨਾਲਾ ਕੁਛ ਹੈ?
ਹਾਂ ਵੀਰੇ।
ਅਗਲਾ ਤਾਂ ਬਾਈ ਕੰਮ ਜਾਂਦਾ ਫਿਰ ਤੇਰੇ ਲਈ ਕਮਾਉਂਦਾ, ਉਹ ਤੇਰੇ ਤੇ ਇੰਨੇ ਰੁਪਏ ਲਾਏ ਨੇ, ਸਰੀਰ ਦੇ ਅੰਗ ਸਾਰੇ ਬਦਲਾਏ, ਕਿੰਨੇ ਰੁਪਏ ਕਿੰਨੇ ਰੁਪਏ ਸਰਜਰੀ ਤੇ ਲੱਗੇ ਹੋਣਗੇ, ਫੇਰ ਵੀ ਤੂੰ ਇਦਾਂ ਕਰਦੀ ਹੈ ਨਾਲ।
ਵੀਰੇ ਵੀ ਇਦਾਂ ਹੀ ਕਰਨਾ ਵੀਰੇ, ਨਾ ਤਾਂ ਮੈਨੂੰ ਕਿਤੇ ਕੰਘਾ ਵਾਲਾਂ 'ਚ ਮਾਰਨ ਨੂੰ ਲਿਆ ਕੇ ਦਿੱਤਾ ਇਹਨੇ, ਨਾ ਕਿਤੇ ਸ਼ੈਂਪੂ ਕੇਸੀ ਨਹਾਉਣ ਨੂੰ, ਨਾ ਕੋਈ ਸਾਬਣ ਵੀਰੇ, ਕੁਝ ਨਹੀਂ ਲਿਆ ਕੇ ਦਿੰਦਾ।
ਹੈਂ।
ਮੈਂ ਹੁਣ ਅੱਕੀ ਵੀ ਕਰਾਂ ਕੀ ਕਰਾਂ ਵੀਰੇ?
ਤੇਰੇ ਮਾਂ ਪਿਓ ਹੈਗੇ ਆ?
ਮਾਂ ਪਿਓ ਤਾਂ ਹੈਗੇ ਹੁਣ, ਉਹ ਹੁਣ ਕੀ ਬੋਲ
ਉਹ ਮੇਰੇ ਤੇਰੇ ਮਾਂ ਪਿਓ ਨੇ ਕੁਛ ਨਹੀਂ ਕਿਹਾ ਤੈਨੂੰ ਵੀ ਤੂੰ ਕੁੜੀ ਹੈ, ਕੁੜੀ ਨਾਲੋਂ ਮ- ਮੁੰਡਾ ਸੀ ਪਹਿਲਾਂ, ਫਿਰ ਹੁਣ ਕੁੜੀ ਬਣ ਗਈ?
ਵੀਰੇ ਮਾਂ ਪਿਓ ਨਾਲ ਤਾਂ ਕੁਝ ਨਹੀਂ ਕਿਹਾ ਮੈਨੂੰ।
ਹੂੰ।
ਉਧਰ ਨਾ ਵੀਰੇ ਲੈ ਕੇ ਜਾਓ ਗੱਲ, ਤੁਸੀਂ ਸਿੱਧਾ ਪੁੱਛ ਲਓ ਕੁਛ।
ਬਾਈ ਇਹਦੇ ਮਾਂ ਪਿਓ ਨੂੰ ਤਾਂ ਐਂ ਆ ਕਿ ਯਾਰ ਮੁੰਡਾ ਸਾਡਾ ਮਰ ਗਿਆ, ਮਰ ਗਿਆ।
ਅੱਛਾ, ਹੂੰ।
ਹਾਂ ਉਹਨਾਂ ਨੂੰ ਐਂ ਨਹੀਂ ਪਤਾ ਇਹ ਕੁੜੀ ਬਣਿਆ ਫਿਰਦਾ ਹੁਣ।
ਕੁੜੀ ਬਣਿਆ ਫਿਰਦਾ।
ਹਾਂ ਬਾਕੀ ਹੁਣ ਪਤਾ ਲੱਗ ਜੇ ਲੱਗ ਜੇ, ਪਰ ਇਹ ਮਰਿਆ ਹੋਇਆ ਘਰਦਿਆਂ ਵਾਸਤੇ ਤਾਂ ਯਾਰ।
ਹੂੰ ਹੂੰ ਹੂੰ।
ਹਾਂ ਵੀਰੇ, ਮੈਂ ਮਰੀ ਵੀ ਹਾਂ।
ਮਰਿਆ ਹੋਇਆ ਘਰ ਦਾ ਹੈ।
ਹਾਂ ਵੀਰੇ।
ਤੁਸੀਂ ਦੇਖ ਸਕਦੇ ਹੋ ਪਿਆਰ ਇੰਨਾ ਇੰਨਾ ਵੀ ਨਾ ਹੋਵੇ ਬਾਬਿਓ, ਪਿਆਰ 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 ਹੋਈ ਪਈ ਆ। ਪਿਆਰ ਪਿੱਛੇ ਯਾਰ ਵੇਖੋ ਤੁਸੀਂ ਮਾਸੀ ਦੇ ਵਿਆਹ ਤੇ ਗਏ ਸੀ ਤੇ ਉੱਥੇ ਇਹਨਾਂ ਨੂੰ ਇਹ ਇੱਕ ਦੂਜੇ ਨੂੰ ਪਹਿਲਾਂ ਭਰਾ ਸਮਝਦੇ ਸੀ, ਬਾਅਦ ਦੇ ਵਿੱਚ ਇਹਨਾਂ ਦੀਆਂ ਇਹੋ ਜਿਹੀਆਂ ਡੋਰਾਂ ਜੁੜੀਆਂ, ਇਹੋ ਜਿਹੀਆਂ ਸ਼ੁਕਰਾਣੂ ਜੁੜੇ ਇੱਕ ਦੂਜੇ ਨਾਲ, ਇਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਤੇ ਉਹਦੇ ਘਰਦਿਆਂ ਨੂੰ ਇਹ ਆ ਵੀ ਉਹ ਮਰ ਗਿਆ। ਬਈ ਤੇਰੇ ਘਰਦਿਆਂ ਨੂੰ ਕਿਵੇਂ ਅਹਿਸਾਸ ਕਰਾਇਆ ਵੀ ਤੂੰ ਮਰ ਗਿਆ?
ਬਸ ਵੀਰੇ ਐਂ ਪਤਾ ਲੱਗ ਜਾਂਦਾ, ਮੈਂ ਘਰੇ ਨਹੀਂ ਗਈ, ਮੈਂ ਘਰੋਂ ਨਿਕਲੀ ਵੀ ਸੀ ਮੈਂ, ਤੇ ਉਹਨਾਂ ਨੂੰ ਆਇਆ ਸੀ ਮੁੰਡਾ ਗੁੰਮ ਹੋ ਗਿਆ, ਕਿਸੇ ਨੇ ਮਾਰਤਾ ਬਸ।
ਹੂੰ ਹੂੰ
ਮੈਂ ਇਹਦੇ ਨਾਲ ਭੱਜਿਆ ਹੀ ਸੀ।
ਨਾਲੇ ਕਹਿੰਦੇ ਚਿੱਠੀ ਪੱਤਰ ਲਿਖ ਕੇ ਘਰੇ ਆਇਆ ਸੀ ਬਈ ਇਹ।
ਉਹਦਾ ਵੀਰੇ ਲਿਖਣਾ ਪੈਂਦਾ।
ਕੀ ਲਿਖਿਆ ਸੀਗਾ ਚਿੱਠੀ 'ਚ?
ਵੀਰੇ ਮੈਂ ਅੱਜ ਤੋਂ ਬਾਅਦ ਮਰ ਰਿਹਾ, ਮੇਰੇ ਜੁੰਮੇ ਦਾ।
ਵੀਰੇ ਆਕਾ ਆਦੇ ਮਾਤਾ ਪਿਤਾ ਨੂੰ ਕੀ ਲਿਖਿਆ ਸੀਗਾ ਵੀਰੇ?
ਹਾਂ, ਮੈਂ ਉਹਨਾਂ ਨੂੰ ਮੈਂ ਕਿਹਾ ਵੀਰੇ, ਹਾਂ ਮੈਂ ਕਿਹਾ ਵੀਰੇ ਘਰਦਿਆਂ ਨੂੰ ਬੇਨਤੀ ਕੀਤੀ ਜਾਂਦੀ ਆ, ਮੈਂ ਆਪ ਮਰ ਰਿਹਾ, ਕਿਤੇ ਨਹਿਰ 'ਚ ਜਾ ਕੇ ਛਾਲ ਮਾਰ ਰਿਹਾ।
ਕਿਹਾ ਸੀ ਤੇ ਘਰੇ ਲੈਟਰ ਲਿਖ ਕੇ ਰੱਖਿਆ ਹੈ।
ਹਾਂਜੀ।
ਉਸ ਤੋਂ ਬਾਅਦ ਛਾਲ ਮਾਰੀ,
ਹਾਂਜੀ, ਛਾਲ ਇੱਧਰ ਮਾਰ ਲਈ ਸੀ।
ਛਾਲ ਇੱਧਰ ਮਾਰ ਲਈ ਹੈ ਬਈ।
ਹਾਂ
ਬਈ ਤੈਨੂੰ ਇਹਦੇ ਨਾਲ ਹੀ ਪਿਆਰ ਕਿਉਂ ਹੋਇਆ ਬਈ? ਕੁੜੀ ਨਹੀਂ ਪਿਆਰ ਹੋਇਆ?
ਨਾ ਯਾਰ ਬਈ, ਕੁੜੀ ਨਾਲ ਆਪਣਾ ਮੋਹ ਪਿਆਰ ਹੈ ਹੀ ਨਹੀਂ ਸੀ ਯਾਰ, ਇਹਦੇ ਨਾਲ ਹੀ ਸੀ।
ਹੁਣ ਤੈਨੂੰ ਅੱਗੇ ਪਤਾ ਵੀ ਪੀੜ੍ਹੀ ਦਰ ਪੀੜ੍ਹੀ ਅੱਗੇ ਕੀ ਕੀ ਪੈਦਾ ਕਰੇਗਾ, ਕੀ ਜਵਾਕ ਹੋਊਗਾ ਇਹਦੇ ਬਈ ਯਾਰ?
ਬਾਈ ਗਾਂਹ ਦੀ ਗਾਂਹ ਦੇਖੀ ਜਾਊਗੀ ਯਾਰ, ਹੁਣ ਕੇਰਾਂ ਤਾਂ ਚੱਲ ਹੀ ਜਾਂਦੀ ਹੈ ਲਾਈਫ ਬਸ।
ਹੂੰ ਦੇ ਵਿੱਚ ਇਹ ਨਹੀਂ ਆਇਆ ਵੀ ਜੇ ਕਿਸੇ ਕੁੜੀ ਨਾਲ ਵਿਆਹ ਕਰਵਾਉਂਦਾ ਤਾਂ ਤੈਨੂੰ ਦਾਜ ਵੀ ਮਿਲਦਾ, ਬੈੱਡ, ਸੋਫੇ, ਐਲ ਸੀ ਡੀ, ਫਰਿੱਜ ਫਰੁੱਜ ਸਾਰਾ ਕੁਝ ਮਿਲਦਾ, ਤੇ ਇਹਦੇ ਨਾਲ ਕੀ ਮਿਲਣਾ ਸੀ ਤੈਨੂੰ?
ਬਾਈ ਯਾਰ ਆਪਾਂ ਨੂੰ ਦਾਜ ਦਾ ਕੋਈ ਲਾਲਚ ਨਹੀਂ ਸੀ ਯਾਰ, ਜੇ ਮੈਨੂੰ ਲਾਲਚ ਹੁੰਦਾ ਫਿਰ ਮੈਂ ਸੱਤ ਅੱਠ ਲੱਖ ਰੁਪਏ ਇਹਦੇ ਤੇ ਪੱਟਦਾ ਯਾਰ, ਉਹੀ ਮੈਂ ਆਪਦੇ ਵਿਆਹ ਤੇ ਲਾਉਂਦਾ, ਚੰਗੇ ਥਾਂ ਕਰਾਉਂਦਾ।
ਹੂੰ ਹੂੰ
ਬਾਈ ਇਹਦੇ ਨਾਲ ਪਿਆਰ ਮੁਹੱਬਤ ਹੀ ਸੀਗਾ ਯਾਰ।
ਅੱਜ ਫਿਰ ਤੈਨੂੰ ਗਲਤੀ ਨਹੀਂ ਮਹਿਸੂਸ ਹੋ ਰਹੀ? ਉਹ ਤਾਂ ਕਹਿੰਦੀ ਆ ਵੀ ਤੂੰ ਕਿਸੇ ਮੁੰਡੇ ਕੁੜੀ ਨਾਲ ਗੱਲ ਕਰਦਾ, ਕਿਸੇ ਕੁੜੀ ਨਾਲ ਗਲਤ ਆ ਤੇ ਮੈਨੂੰ ਨਹੀਂ ਬੁਲਾਉਂਦਾ ਇਹ, ਮੇਰੇ ਕੋਲ ਤਾਂ ਅੱਜ ਆਇਆ ਇਹ, ਤੇ ਇਹੋ ਜਿਹੀਆਂ ਗੱਲਾਂ ਹੁਣ ਹੋ ਰਹੀਆਂ ਦੋ ਮਹੀਨੇ ਦੇ ਵਿੱਚ ਹੀ, ਬਾਅਦ ਦੇ ਵਿੱਚ ਕੀ ਗੱਲ ਹੋਊਗੀ ਤੈਨੂੰ ਪਤਾ? ਬਹੁਤ ਕੁਝ ਹੋਊਗਾ।
ਬਾਅਦ ਚ ਯਾਰ ਹੋਊਗਾ ਬਈ ਯਾਰ, ਦੋ ਮਹੀਨੇ ਹੋ ਗਏ ਹੁਣ ਜੋ ਪੈਰ ਛੱਡੀ ਜਾਂਦੀ ਆ ਇਹ, ਬਾਅਦ ਚ ਪਤਾ ਨਹੀਂ ਅੱਗੇ ਜਾ ਕੇ ਕੀ ਕਰੂਗੀ, ਜਵਾਕ ਜਵੂਕ ਹੋ ਗਏ।
ਹੂੰ ਜਵਾਕ ਤਾਂ ਹੋਣੇ ਨਹੀਂ ਤੁਹਾਡੇ ਬਈ।
ਇਹ ਕਹਿੰਦੀ ਆ ਬਈ ਹੋ ਜੂ ਯਾਰ, ਡਾਕਟਰ ਵੀ ਕਹਿੰਦੇ ਆ।
ਜਵਾਕ ਕਿਵੇਂ ਹੋ ਜਾਊਗਾ?
ਵੀਰੇ ਲੈਣੀਆਂ ਹੁੰਦੀਆਂ ਸੀ ਕਿਸੇ ਤੋਂ।
ਕਿਵੇਂ ਲੈਣੀ ਆ?
ਗੋਤ।
ਗੋਤ?
ਹਾਂ, ਕਿਤੋਂ ਸਮਝਦਾ ਨਹੀਂ, ਕਿਤੋਂ ਸਮਝਦਾ ਨਹੀਂ ਵੀਰੇ, ਉਹ ਤੋਂ ਲੈ ਲਾਂਗੇ ਕਿਸੇ ਤੋਂ।
ਗੋਦ ਹੁੰਦਾ, ਗੋਦ। ਹੂੰ ਮੈਨੂੰ ਤਾਂ ਲੱਗਦਾ ਤੈਨੂੰ ਨੀਂਦ ਆਈ ਜਾਂਦੀ ਹੈ,
ਨਾ ਨਾ ਵੀਰੇ, ਮੈਂ ਇੱਦਾਂ ਹੀ ਖੜਦੀ ਹਾਂ।
ਐਂ ਖੜਦੀ ਆ।
ਹਾਂਜੀ।
ਕੁੜੀ ਹੀ ਕਿਉਂ ਬਣਨਾ ਸੀ, ਮੁੰਡਾ ਕਿਉਂ ਨਹੀਂ ਬਣਨਾ ਸੀ?
ਤੂੰ ਵੀਰੇ ਸਾਥੋਂ ਕੀ ਲੈਣਾ, ਕਿਹੜਾ ਕੁਛ ਮਰਜ਼ੀ ਬਣੀਏ ਅਸੀਂ। ਤੂੰ ਆਵਦੀ ਇੰਟਰਵਿਊ ਲੈਣੀ ਹੈ ਲੈ ਲਾ।
ਮੈਂ ਇਹਦਾ ਇੰਟਰਵਿਊ ਲੈ ਲੂੰਗਾ, ਮੈਂ ਜਿਹੜੀ ਸਵਾਲ ਕੀਤਾ ਮੇਰਾ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ?
ਵੀਰੇ ਜਵਾਬ ਤੈਨੂੰ ਮਿਲੀ ਜਾਂਦੇ ਆ ਬਸ ਤੂੰ।
ਫਿਰ ਤੇਰਾ ਘਰ ਵਾਲਾ ਫਾਂਸੀ ਲੈ ਲੂਗਾ ਮੈਨੂੰ, ਮੈਂ ਮੈਂ ਫਿਰ ਤੇਰੇ ਤੇ ਤੇਰੇ ਤੇ ਵੀ ਕੇਸ ਹੋਊਗਾ।
ਮੇਰੇ ਤੇ ਕਿਵੇਂ ਹੋਊਗਾ ਵੀਰੇ?
ਮੈਂ ਹੀ ਰੋਕਿਆ, ਜੇ ਨਾ ਇਹ ਭਾਈ ਰੁਕਦਾ ਫੇਰ
ਤੇ ਫੇਰ ਕੀ, ਮਰ ਜਾਂਦਾ ਤਾਂ ਮਰ ਜਾਂਦਾ ਵੀਰੇ, ਲੋਕ ਕਿੰਨੇ ਮਰ ਗਏ, ਮੈਂ ਵੀ ਮਰ ਜੂੰਗੀ ਪਿੱਛੇ।
ਇਹ ਕੀ ਕਹੀ ਜਾਂਦੀ ਹੈ?
ਇਹ ਤਾਂ ਬਈ ਕਹਿੰਦੀ ਯਾਰ ਤੂੰ ਵੀ ਉੱਜੜ ਜਾ ਮੈਂ ਵੀ ਉੱਜੜ ਜਾ, ਬਸ ਇਹ ਤਾਂ ਮਰਿਆ ਹੀ ਭਾਲਦੀ ਆ ਯਾਰ।
ਹੂੰ ਹੂੰ ਅੱਛਾ ਬਈ, ਜਿਹੜੇ ਲੋਕ ਪਿਆਰ ਕਰ ਲੈਂਦੇ ਆ, ਗੱਲਬਾਤ ਹੋ ਜਾਂਦੀ ਆ ਉਹਨਾਂ ਦੀ, ਇਦਾਂ ਦੀ ਹੋ ਜਾਂਦੀਆਂ ਗ- ਗੱਲਾਂ। ਹੁਣ ਤੈਨੂੰ ਮੁੰਡੇ ਨਾਲ ਪਿਆਰ ਹੋਇਆ, ਇਹਦੇ ਸਰੀਰ ਦੇ ਸਾਰੇ ਅੰਗ ਬਦਲਾ ਕੇ ਕੁੜੀ ਬਣਾਤਾ ਤੁਸੀਂ, ਦਿਲ ਦੇ ਵਿੱਚ ਇਦਾਂ ਨਹੀਂ ਆਇਆ ਵੀ ਯਾਰ ਮੈਂ ਗਲਤੀ ਕੀਤੀ?
ਬਈ ਹੁਣ ਪਛਤਾਉਣਾ ਯਾਰ ਮੈਂ, ਹੁਣ ਪਛਤਾਉਣਾ ਬਹੁਤ, ਭਾਵੇਂ ਇਹਨੂੰ ਗੁੱਸਾ ਹੀ ਲੱਗੇ ਯਾਰ, ਕੋਲੀ ਖੜੀ ਆ, ਪਰ ਮੇਰਾ ਹੋਰ ਕਿਤੇ ਵਿਆਹ ਹੁੰਦਾ ਹਨਾ, ਜਵਾਕ ਹੁੰਦੇ ਨਾਲੇ ਵਧੀਆ ਮੇਰੇ, ਮੇਰਾ ਦਾਜ ਮਿਲਦਾ ਮੈਨੂੰ ਵਧੀਆ, ਤੇ ਚੱਲ ਮੇਰਾ ਵਧੀਆ ਮੈਂ ਕੰਮ ਕਰਨ ਲੱਗਿਆ ਹੁੰਦਾ।
ਹੁਣ ਪਛਤਾਉਣਾ? ਹੂੰ
ਹੁਣ ਨਾ ਯਾਰ ਬਈ ਮੈਨੂੰ ਕੰਮ ਤੇ ਜਾਣ ਦਿੰਦੀ ਆ, ਕਹਿੰਦੀ ਟਰੱਕ ਤੇ ਕੀ ਪਿਆ ਹੈਗਾ, ਤੇ ਟਰੱਕ ਤੋਂ ਬਿਨਾਂ ਬਈ ਮੈਨੂੰ ਯਾਰ ਕੰਮ ਨਹੀਂ ਆਉਂਦਾ ਹੋਰ ਕੋਈ।
ਹੂੰ ਹੂੰ
ਫਿਰ ਤਾਂ ਦਿਹਾੜੀ ਯਾਰ ਬਈ ਮੈਂ ਦਿਹਾੜੀ ਜਾ ਵੜਿਆ ਕਰੂ, ਤਿੰਨ ਚਾਰ ਸੌ ਰੁਪਈਆ ਹੈਗਾ।
ਇਹਨੂੰ ਛੱਡੇਂਗਾ ਕਿ ਆਪਦਾ ਕੰਮ ਛੱਡੇਂਗਾ?
ਯਾਰ ਹੁਣ ਬਈ ਯਾਰ ਵੇਖੀ ਜਾਊਗੀ ਯਾਰ, ਜਾਂ ਤਾਂ ਇਹ ਰਹੂਗੀ ਜਾਂ ਕੰਮ।
ਹੁਣ ਥਾਣੇ ਜਾਂਦੀ ਹੈ ਇਹ, ਤੇ ਥਾਣੇ ਜਾ ਕੇ ਕੀ ਕਹੂਗੀ ਪਤਾ ਤੈਨੂੰ? ਇਹ ਕਹੂਗੀ ਵੀ ਮੇਰੇ ਸਰੀਰ ਦੇ ਸਾਰੇ ਅੰਗ ਬਦਲਾ ਤੇ ਅੱਜ ਮੈਨੂੰ ਇਹ ਪਿਆਰ ਨਹੀਂ ਕਰਦਾ, ਕਿਸੇ ਹੋਰ ਕੁੜੀ ਨਾਲ ਗੱਲ ਕਰ- ਕਰਦਾ। ਫਿਰ ਇਦਾਂ ਦੀਆਂ ਗੱਲਾਂ ਬਹੁਤ ਵੱਡਾ ਪਰਚਾ ਪੈ ਸਕਦਾ ਤੁਹਾਡੇ ਤੇ।
ਪਰਚਾ ਤਾਂ ਬਈ ਪਊਗਾ ਹੀ, ਹੁਣ ਪਤਾ ਯਾਰ ਬਲਾਤਕਾਰ ਦਾ ਪਊਗਾ, ਵੀਹ ਸਾਲ ਸਿੱਧਾ ਅੰਦਰ ਆ ਮੈਂ।
ਕਾਹਦਾ ਬਲਾਤਕਾਰ ਦਾ ਕੇਸ ਕਾਹਦਾ ਪਊਗਾ? ਘਰ ਵਾਲੀ ਨੇ ਕਿਹੜਾ ਬਲਾਤਕਾਰ?
ਤੇ ਇਹਦਾ ਕੀ ਪਤਾ ਯਾਰ ਕੀ ਕਹਦੇ, ਬਾਕੀ ਸੋਨੀ ਇਹਦੀ ਆ ਥਾਣੇ ਵਾਲਿਆਂ ਨੇ ਯਾਰ, ਮੇਰੀ ਕਿਹੜਾ ਸੋਨੀ ਆ।
ਲਿਖਤੀ ਰੂਪ ਦੇ ਵਿੱਚ ਹੋਇਆ ਹੋਇਆ ਸਾਰਾ ਕੁਝ ਵੀ ਤੇਰੇ ਨਾਲ ਇਹਦਾ ਵਿਆਹ ਹੋਇਆ, ਕੋਰਟ ਮੈਰਿਜ ਹੋਈ ਹੈ ਨਾ?
ਹਾਂ ਬਈ ਲਵ ਮੈਰਿਜ ਹੋਈ ਵੀ ਆ ਯਾਰ, ਸਭ ਕੁਝ ਹੋਇਆ ਵਾ, ਕੋਰਟ ਮੈਰਿਜ ਸੱਚ ਹੋਈ ਆ, ਸਾਰਾ ਕੁਝ ਉੱਥੇ ਪਿਆ ਹੈਗਾ।
ਹਾਂ ਹਾਂ। ਕੀ ਕਹੇਂਗੀ ਹੁਣ ਥਾਣੇ ਦੇ ਵਿੱਚ ਜਾ ਕੇ, ਕੀ ਕਹੇਂਗੀ ਇਹਦੇ ਬਾਰੇ?
ਵੀਰੇ ਲੋਕਾਂ ਕੁੜੀਆਂ ਨੂੰ ਛੇੜਦਾ ਇਹ, ਸੜਕਾਂ 'ਤੇ ਜਾ ਕੇ, ਕਾਲਜਾਂ 'ਚ ਜਾ ਕੇ ਕੁੜੀਆਂ ਨੂੰ ਛੇੜਦਾ ਇਹ, ਮੋੜ ਉੱਥੇ ਅੱਡਿਆਂ 'ਚ ਜਾਂਦਾ, ਮੈਨੂੰ ਨਹੀਂ ਬੁਲਾਉਂਦਾ।
ਹੂੰ ਹੂੰ ਤੈਨੂੰ ਨਹੀਂ ਬੁਲਾਉਂਦਾ, ਬਸ ਆਹੀ ਗੱਲ ਆ ਬਾਈ।
ਹਾਂ ਵੀਰੇ।
ਹੁਣੀ ਸੁਲ੍ਹਾ ਕਰ ਲਓ ਤੁਸੀਂ ਦੋਵੇਂ ਜਣੇ, ਇਹਨੂੰ ਪਿਆਰ ਕਰੇਂਗਾ ਅੱਜ ਤੋਂ ਬਾਅਦ ਗਲਤੀ ਤਾਂ ਨਹੀਂ ਕਰਦਾ ਕੋਈ ਇਹ ਜਿਹੀ?
ਬਈ ਯਾਰ ਮੈਂ ਗਲਤੀ ਜਮਾਂ ਨਹੀਂ ਕਰਦਾ ਯਾਰ।
ਹੋਈ ਹੈ ਕਦੇ ਗਲਤੀ?
ਹਾਂ ਬਈ ਹੋਈ ਆ, ਪਰ ਵਿਆਹ ਤੋਂ ਪਹਿਲਾਂ ਕੀਤੀ ਆ ਮੰਨਦਾ ਯਾਰ ਮੈਂ, ਹੁਣ ਨਹੀਂ ਆਪਾਂ ਕੁਝ ਵੀ ਕੀਤਾ।
ਹਾਂ, ਮੰਨ ਗਏ ਤਾਂ
ਮੈਂ ਵੀ ਫਿਰ ਮੰਨ ਜੂੰਗੀ ਵੀਰੇ, ਗਾਂਹ ਇਹਨੂੰ ਪੁੱਛ ਲਓ ਇੱਕ ਵਾਰੀ ਹੋਰ।
ਬਾਈ ਪਿਆਰ ਕਰੇਗਾ, ਇਹਦਾ ਹੱਥ ਫੜ ਕੇ ਇਹਨੂੰ ਵਾਅਦਾ ਕਰ, ਇਹਦੇ ਨਾਲ ਸੌਰੀ ਮੰਗ ਵੀ ਅੱਜ ਤੋਂ ਬਾਅਦ ਮੈਂ ਇਹੋ ਜਿਹਾ ਕੁਝ ਕਰਦਾ ਨਹੀਂ। ਹੱਥ ਫੜ ਕੇ ਗੱਲ ਕ- ਕਹਿ ਇਹਨੂੰ ਮਾੜਾ
ਬਸ ਯਾਰ ਬਈ ਮੈਂ ਇਹਨੂੰ ਅੱਜ ਤੋਂ ਬਾਅਦ ਇਹਦਾ ਮੈਂ ਸਾਥ ਨਹੀਂ ਛੱਡਦਾ ਹੈਗਾ, ਅੱਜ ਤੋਂ ਬਾਅਦ ਮੈਂ ਤੇਰਾ ਸਾਥ ਨਹੀਂ ਛੱਡਦਾ ਬੁੱਗੀ।
ਉਧਰ ਮੂੰਹ ਕਰਕੇ ਕਹਿ ਬਾਈ।
ਬਸ ਬਈ ਯਾਰ
ਠੀਕ ਹੋ ਵੀਰੇ, ਚੱਲ ਠੀਕ ਹੈ ਵੀਰੇ, ਅਸੀਂ ਜਾਂਦੇ ਹਾਂ।
ਹਾਂ ਠੀਕ ਹੈ, ਜੱਫੀ ਪਾਓ ਹੁਣ ਤੁਸੀਂ।
ਠੀਕ ਹੈ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਦੋਸਤੋ, ਪਿਆਰ ਇੰਨਾ ਇੰਨਾ ਵੀ ਨਾ ਹੋਵੇ ਦੋਸਤੋ। ਦੋਨਾਂ ਨੇ ਪਿਆਰ ਕੀਤਾ, ਮਾਸੀ ਦੇ ਵਿਆਹ ਤੇ ਦੋਨੇ ਮਿਲੇ ਸੀਗੇ। ਗੱਲ ਕੀ ਹੋਈ ਸੀ ਉੱਥੇ? ਗੱਲ ਇਹ ਹੋਈ ਸੀ ਵੀ ਮੁੰਡਾ ਤੇ ਮੁੰਡਾ ਦੋਨੇ ਟਕਰਾ ਹੁੰਦੇ ਆ, ਦੋਵੇਂ ਭਰਾ ਬਣ ਜਾਂਦੇ ਆ। ਪਰ ਬਾਅਦ ਦੇ ਵਿੱਚ ਕੀ ਹੁੰਦੀ ਆ? ਬਾਅਦ ਦੇ ਵਿੱਚ ਗੱਲ ਹੁੰਦੀ ਆ ਵੀ ਦੋਨੇ ਇੱਕ ਦੂਜੇ ਦੇ ਪਿਆਰ ਦੇ ਵਿੱਚ ਹੋ ਜਾਂਦੇ, ਇੱਕ ਕੁੜੀ ਬਣ ਜਾਂਦਾ, ਇੱਕ ਮੁੰਡਾ ਬਣ ਜਾਂਦਾ। ਪਰ ਕੁੜੀ ਨੂੰ ਡਾਊਟ ਹੁੰਦਾ ਵੀ ਇਹ ਕਿਤੇ ਹੋਰ ਪਾਸੇ ਮੂੰਹ ਮਾਰ ਰਿਹਾ, ਕਿਸੇ ਹੋਰ ਪਾਸੇ ਗੱਲ ਕਰ ਰਿਹਾ। ਫਿਰ ਉਹਦੇ ਬਾਅਦ ਹੀ ਇਹੋ ਜਿਹੀਆਂ ਗੱਲਾਂ ਬਣ ਜਾਂਦੀਆਂ। ਦੋਸਤੋ, ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਤੁਸੀਂ ਦੇਖ ਚੁੱਕੇ ਹੋ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਸਾਡੀ ਵੀਡੀਓ ਇੱਕ ਸਿਰਫ ਐਂਟਰਟੇਨਮੈਂਟ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਓ। ਧੰਨਵਾਦ।